ਵੀਰ, ਇੱਧਰ ਰੱਖੋ, ਇੱਧਰ ਇੱਧਰ ਰੱਖੋ, ਮੇਰੇ ਵਾਲੀ ਸਾਈਡ, ਮੇਰੇ ਵਾਲੀ ਸਾਈਡ ਰੱਖੋ। ਥੱਲੇ ਚਲੇ ਗਿਆ। ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਨਿਕਲ ਜਾਏਗਾ, ਨਿਕਲ ਜਾਏਗਾ।
ਵੀਰ, ਦੇਖ, ਅੱਧੇ ਤੋਂ ਜ਼ਿਆਦਾ ਹਿੱਸਾ ਬਿਲਕੁਲ ਖਤਮ ਹੋ ਕੇ ਥੱਲੇ ਡਿੱਗ ਚੁੱਕਿਆ ਹੈ। ਸਿੱਧਾ ਸਿੱਧਾ ਇਹ ਮੌਤ ਨੂੰ ਦਾਵਤ ਹੈ ਔਰ ਇਹ ਮੌਤ ਦਾ ਘਰ ਬਣਿਆ ਹੋਇਆ ਇਹ ਬਾਬਲਿਆਣੇ ਦਾ ਆਟੋ ਹੈ। ਇਹ ਇਹ ਦੇਖੋ ਤੁਸੀਂ, ਇਹਦਾ ਟਾਇਰ ਦੇਖੋ, ਅੱਗੇ ਵਾਲਾ ਬਿਲਕੁਲ ਕਿਨਾਰੇ ਤੋਂ ਨਿਕਲ ਰਿਹਾ ਹੈ ਔਰ ਇਹ ਬਿਲਕੁਲ ਡਿੱਗਣ ਦੀ ਕਗਾਰ ਤੋਂ ਨਿਕਲ ਕੇ ਜਾਂਦਾ ਔਰ ਲੋਡਡ ਗੱਡੀਆਂ ਨਿਕਲਦੀਆਂ।
ਜਿਹੜਾ ਹੁੰਦਾ ਹੈ, ਬੜੀ ਖਤਰੇ ਦੀ ਘੰਟੀ ਹੈ ਸਾਰੇ।
ਹੂੰ
ਤੇ ਨਰਿੰਦਰ ਸਿੰਘ ਆਪਣਾ ਜਿਹੜਾ M L A ਹੈ ਇਹ ਆਰਸਪੁਰਾ ਸਾਊਥ ਦਾ, ਉਹ ਵੀ ਦੇਖ ਕੇ ਦੋ ਵਾਰੀ ਗਿਆ ਉਹ।
ਹੂੰ ਹੂੰ ਹਾਂਜੀ। ਅੱਛਾ, ਉਹ ਕਦੋਂ ਦੇਖ ਕੇ ਗਏ ਸੀ?
ਇਹ ਕੋਈ ਦੋ ਤਿੰਨ ਮਹੀਨੇ ਪਹਿਲਾਂ ਦੇਖ ਕੇ ਗਏ ਨਾ,
ਦੋ ਤਿੰਨ ਮਹੀਨੇ ਪਹਿਲਾਂ ਦੇਖ ਕੇ ਗਏ ਨੇ, ਪਰ ਹਜੇ ਤੱਕ ਇਹ ਪੁਲ ਦਾ ਕੁਝ ਨਹੀਂ ਹੋਇਆ।
ਪਹਿਲਾਂ ਦੇਖ ਕੇ ਗਏ ਨਾ। ਕੋਈ ਕੋਈ ਬੁੜੀ।
ਦੇਖ ਰਹੇ ਹੋ, ਇੱਕ ਫੀਮੇਲ ਡਰਾਈਵਰ ਹੈ, ਬੜੇ ਔਖੇ ਹੋ ਕੇ ਗੱਡੀ ਕੱਢ ਕੱਢ ਰਹੇ ਨੇ। ਥੋੜਾ ਇਸ ਸਾਈਡ ਕਰ ਲਓ, ਉਸ ਸਾਈਡ, ਉਸ ਸਾਈਡ। ਥੱਲੇ ਆ ਰਹੀ ਹੈ ਗੱਡੀ। ਔਰ ਦੇਖੋ ਜੀ ਤੁਸੀਂ, ਔਰ ਕਿੰਨਾ ਔਖਾ ਕੰਮ ਹੈ। ਆਰਾਮ ਨਾਲ, ਆਰਾਮ ਨਾਲ, ਆਣ ਦੋ, ਆਣ ਦੋ, ਆਹਿਸਤਾ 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 ਆਹਿਸਤਾ। ਅੱਛਾ,
ਕੋਈ ਜ਼ਰੂਰਤ ਕੋਈ ਬੋਲੇਗਾ ਕਿ ਦੇਖੋ, ਮਾਂ ਵੀ ਉਦੋਂ ਤੱਕ ਦੁੱਧ ਨਹੀਂ ਪਿਲਾਉਂਦੀ ਬੱਚੀ, ਉਦੋਂ ਤੱਕ ਰੋਏਗਾ ਨਹੀਂ। ਕੋਈ ਜਾਏਗਾ ਤੇ ਕੋਈ ਕਰੇਗਾ ਨਾ ਐਕਸ਼ਨ।
ਮਤਲਬ ਕਿ ਹੁਣ ਲੋਕਾਂ ਨੂੰ ਰੋਣਾ ਪੈਣਾ ਤੇ ਫੇਰ ਹੀ ਉਹ ਆ ਕੇ ਤੇ ਕੰਮ ਕਰਵਾਉਣਗੇ।
ਹਾਂ, ਤੇ ਮੇਰੀ ਗੱਲ ਸੁਣੋ ਸਰ, ਉਹ ਕਰਵਾ ਸਰ, ਉਹ ਤੇ ਗਵਰਨਮੈਂਟ ਨੂੰ ਇਦਾਂ ਵੀ ਕਰਵਾ ਸਕਦੀ, ਗਵਰਨਮੈਂਟ ਤੋਂ ਦਿਖ ਰਿਹਾ ਨਾ।
ਬਹੁਤ ਬੜੀ ਵੱਡੀ ਗੱਲ ਹੈ। ਜੀ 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 ਬਿਲਕੁਲ ਬਿਲਕੁਲ। ਲੋਕਲਸ ਵੱਲੋਂ ਇਹ ਖੰਭੇ ਲਗਾਏ ਗਏ ਨੇ। ਇੱਕ ਡਿਪਾਰਟਮੈਂਟ ਦੇ ਕੰਮ ਨੂੰ ਜਿਹੜਾ ਹੈ ਡੱਕਣ ਦੇ ਲਈ ਦੂਜੇ ਡਿਪਾਰਟਮੈਂਟ ਦਾ ਸਹਾਰਾ ਲਿਆ ਜਾ ਰਿਹਾ ਔਰ ਬਿਜਲੀ ਦੇ ਖੰਭੇ, ਔਰ ਬਿਲਕੁਲ ਮੈਂ ਦੇਖ ਰਿਹਾ ਕਿ ਬਿਲਕੁਲ ਸਾਫ਼ ਖੰਭੇ ਨੇ ਔਰ ਇਹ ਖੰਭੇ ਸ਼ਾਇਦ ਕਿਧਰੇ ਲੱਗਣੇ ਸੀ, ਕਿਸੇ ਦੇ ਘਰ ਤੱਕ ਬਿਜਲੀ ਪਹੁੰਚਣੀ ਸੀ, ਕਿਸੇ ਦੇ ਮੁਹੱਲੇ ਤੱਕ ਰੋਸ਼ਨੀ ਜਾਣੀ ਸੀ। ਬਜਾਏ ਰੋਸ਼ਨੀ ਦੇ, ਬਜਾਏ ਬਿਜਲੀ ਪਹੁੰਚਾਉਣ ਦੇ, ਇਹ ਖੰਭੇ ਇੱਥੇ ਆਪਣੀ ਦੂਜੀ ਸੇਵਾ ਨਿਭਾ ਰਹੇ ਨੇ ਔਰ ਉਹ ਇਸ ਵਾਰ ਸੇਵਾ ਹੈ ਗੱਡੀਆਂ ਨੂੰ ਆਰ-ਪਾਰ ਕਰਨ ਦੀ। ਇਸ ਵੇਲੇ ਮੈਂ ਖੜਾ ਹਾਂ ਬਾਬਲਿਆਣਾ ਇਲਾਕੇ ਦੇ ਵਿੱਚ, ਬਿਲਕੁਲ ਕਨਾਲ ਦੇ ਸਾਹਮਣੇ, ਰਣਵੀਰ ਕਨਾਲ ਦੇ ਉੱਪਰ ਬਣਾ ਹੋਇਆ ਇਹ ਪੁਲ। ਇਸ ਪੁਲ ਦੇ ਹਾਲਾਤ ਤੁਹਾਨੂੰ ਜ਼ਰੂਰ ਦਿਖਾਵਾਂਗਾ ਔਰ ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਪੁਲ ਕਿੰਨੇ ਸੋਹਣੇ ਤਰੀਕੇ ਦੇ ਨਾਲ ਲੋਕਲ ਲੋਕਾਂ ਨੇ ਬਣਾਇਆ ਹੋਇਆ ਹੈ। ਮੈਂ ਫਿਰ ਤੋਂ ਕਹਿ ਦਿਆਂ, ਇਹ ਪੁਲ ਲੋਕਲ ਲੋਕਾਂ ਨੇ ਬਣਾਇਆ ਹੋਇਆ ਹੈ। ਜਿਹੜਾ ਸਰਕਾਰੀ ਪੁਲ ਹੈ ਉਹ ਤਾਂ ਖਤਮ ਹੀ ਹੋ ਚੁੱਕਿਆ ਹੈ। ਉਸ ਪੁਲ ਦੀ ਹਾਲਤ ਤੁਸੀਂ ਦੇਖੋ ਕਿ ਇਹ ਬਿਜਲੀ ਦੇ ਖੰਭੇ ਰੱਖ ਕੇ ਇਸ ਪੁਲ ਨੂੰ ਮੁੜ ਕੇ ਉੱਪਰ ਬਣਾਇਆ ਗਿਆ ਹੈ ਤਾਂ ਕਿ ਇੱਥੋਂ ਕੋਈ ਗੱਡੀ ਜਿਹੜੀ ਹੈ, ਕਾਰ, ਸਕੂਟੀ ਵਗੈਰਾ ਜਿਹੜੀ ਆਰਾਮ ਨਾਲ ਨਿਕਲ ਜਾਏ। ਪਰ ਇਹ ਹਾਲਾਤ ਤੁਸੀਂ ਦੇਖ ਰਹੇ ਹੋ ਕਿ ਇਹ ਖੰਭਾ, ਮੈਂ ਪੈਰ ਰੱਖ ਰਿਹਾ ਔਰ ਖੰਭਾ ਪੂਰਾ ਹਿੱਲ ਰਿਹਾ ਹੈ ਔਰ ਲੋਕੀ ਜਿਹੜੇ ਲੰਘ ਰਹੇ ਨੇ ਇੱਥੋਂ, ਸਕੂਟੀਆਂ ਵਾਲੇ, ਮੋਟਰਸਾਈਕਲਾਂ ਵਾਲੇ ਵੀ, ਤੁਸੀਂ ਦੇਖ ਰਹੇ ਹੋ ਆਉਣ ਜਾਣ ਵਾਲਿਆਂ ਨੂੰ ਕਿੰਨੀ ਦਿੱਕਤ ਹੋ ਰਹੀ ਹੈ ਔਰ ਬਹੁਤ ਜ਼ਿਆਦਾ ਇਹ ਖਤਰੇ ਵਾਲਾ ਜਿਹੜਾ ਹੈ ਉਹ ਕੰਮ ਹੈ ਇੱਥੋਂ ਗੱਡੀ ਕੱਢਣਾ ਵੀ। ਫੋਰ ਵੀਲਰ ਵੀ ਤੁਸੀਂ ਦੇਖ ਰਹੇ ਹੋ ਨਾਲ ਦੇ ਨਾਲ ਨਿਕਲ ਰਹੇ ਨੇ, ਅਗਰ ਉਹ ਇਹਨਾਂ ਖੰਭਿਆਂ ਦੇ ਉੱਪਰ ਟਾਇਰ ਰੱਖ ਕੇ ਨਿਕਲ ਰਹੇ ਨੇ। ਇਸ ਵੇਲੇ ਜੇ ਦੇਖਿਆ ਜਾਏ, ਇਹ ਪੁਲ ਦਾ ਅੱਧੇ ਤੋਂ ਜ਼ਿਆਦਾ ਹਿੱਸਾ ਬਿਲਕੁਲ ਖਤਮ ਹੋ ਕੇ ਥੱਲੇ ਡਿੱਗ ਚੁੱਕਿਆ ਹੈ।
ਸਿੱਧਾ ਸਿੱਧਾ ਇਹ ਮੌਤ ਨੂੰ ਦਾਵਤ ਹੈ ਔਰ ਇਹ ਮੌਤ ਦਾ ਘਰ ਬਣਿਆ ਹੋਇਆ ਇਹ ਬਾਬਲਿਆਣੇ ਦਾ ਇਹ ਪੁਲ। ਤੁਸੀਂ ਦੇਖ ਰਹੇ ਹੋ, ਇੱਥੋਂ ਲੋਕੀ ਲੰਘ ਰਹੇ ਨੇ, ਬੜੇ ਔਖੇ ਜਿਹੇ ਹੋ ਕੇ ਲੰਘਦੇ ਨੇ। ਔਰ ਇਹ ਬਾਬਲਿਆਣੇ ਦਾ ਪੁਲ ਅੱਜ ਦਾ ਨਹੀਂ, ਮੈਂ ਤੁਹਾਨੂੰ ਦੱਸ ਦਿਆਂ ਕਿ ਕਰੀਬ ਪਿਛਲੇ ਪੰਜ ਸੱਤ ਮਹੀਨੇ ਤੋਂ ਵੀ ਉੱਪਰ ਹੋ ਚੁੱਕੇ ਨੇ ਇਸ ਪੁਲ ਨੂੰ ਟੁੱਟੇ ਹੋਏ। ਇੱਥੋਂ ਇਹ ਪੁਲ ਤੋਂ ਜਿਹੜੀਆਂ ਗੱਡੀਆਂ ਨਿਕਲਦੀਆਂ ਸੀ, ਕਿਹਾ ਜਾਂਦਾ ਹੈ ਕਿ ਹੈਵੀ ਵਹੀਕਲਸ ਯਾਨੀ ਲੋਡਿਡ ਵਹੀਕਲਸ ਨਿਕਲਣ ਦੇ ਕਾਰਨ ਇਹ ਪੁਲ ਜਿਹੜਾ ਸੀ ਇੱਥੋਂ ਟੁੱਟ ਗਿਆ ਸੀ। ਔਰ ਇਹਦੀ ਬਹੁਤ ਸਾਰੀਆਂ ਸ਼ਿਕਾਇਤਾਂ, ਇੱਕ ਵਾਰ ਨਹੀਂ, ਦੋ ਵਾਰ ਨਹੀਂ, ਸ਼ਾਇਦ ਦਸ ਤੋਂ ਵੀ ਜ਼ਿਆਦਾ ਸ਼ਿਕਾਇਤਾਂ ਜਿਹੜੀਆਂ ਇਸ ਪੁਲ ਦੀਆਂ ਕਿ ਇਸ ਪੁਲ ਨੂੰ ਰਿਪੇਅਰ ਕੀਤਾ ਜਾਵੇ ਜਾਂ ਦੁਬਾਰਾ ਬਣਾਇਆ ਜਾਏ, ਉਹ ਕੀਤੀਆਂ ਗਈਆਂ। ਮਗਰ ਅਫਸੋਸ ਦੀ ਗੱਲ ਇਹ ਹੈ ਕਿ ਪੁਲ ਜਿਉਂ ਦਾ ਤਿਉਂ ਪਿਛਲੇ ਕਈ ਮਹੀਨਿਆਂ ਤੋਂ ਪਿਆ ਹੋਇਆ ਹੈ। ਔਰ ਸਭ ਤੋਂ ਵੱਡੀ ਇੱਕ ਹੋਰ ਗੱਲ ਤੁਹਾਨੂੰ ਦੱਸ ਦਿਆਂ, ਮੈਂ ਵੀਰ ਨੂੰ ਕਹਾਂਗਾ ਕਿ ਅਗਰ ਅਸੀਂ ਇੱਥੋਂ ਆ ਕੇ ਦਸੀਏ, ਇਹ ਪੁਲ ਦੀ ਐਂਟਰੀ ਹੈ। ਇਸ ਪੁਲ ਦੀ ਐਂਟਰੀ ਤੋਂ ਜਿਸ ਵੇਲੇ ਅਸੀਂ ਅੰਦਰ ਵੜਦੇ ਹਾਂ ਤਾਂ ਅੰਦਰ ਵੜਦਿਆਂ ਹੀ ਬਿਲਕੁਲ ਸੈਂਟਰ ਦੇ ਵਿੱਚ ਪੁਲ ਦੇ ਵਿੱਚ ਜਿਹੜਾ ਇਹ ਬੜਾ ਵੱਡਾ ਇੱਕ ਹੋਲ ਹੋ ਚੁੱਕਿਆ ਹੈ। ਮੈਂ ਵੀਰ ਨੂੰ ਕਹਾਂਗਾ ਕਿ ਅਗਰ ਰੁਕ ਜਾਓ। ਹਾਂਜੀ, ਕੀ ਨਾਂ ਹੈ ਸਰ ਤੁਹਾਡਾ?
ਸਤਿੰਦਰ ਸਿੰਘ।
ਸਤਿੰਦਰ ਸਿੰਘ ਜੀ, ਇੱਥੇ ਦੇ ਹੀ ਰਹਿਣ ਵਾਲੇ ਹੋ ਕਿਤੇ?
ਨਹੀਂ ਨਹੀਂ ਸਰ, ਜੀਵਨ ਨਗਰ।
ਇਹ ਇੱਥੋਂ ਲੰਘਣਾ ਹੁੰਦਾ ਤੁਹਾਡਾ ਆਮ ਜਾਂ ਕਦੀ ਕਦੀ?
ਹਾਂ, ਕਦੀ ਕਦੀ।
ਇਹ ਪੁਲ ਦੇ ਹਾਲਾਤ ਕੀ ਕਹਿ ਰਹੇ ਨੇ?
ਹਾਲਤ ਤਾਂ ਸਰ ਤੁਹਾਡੇ ਸਾਹਮਣੇ ਹੀ ਆ, ਬਹੁਤ ਹੀ ਮਾੜੇ ਨੇ।
ਕਦੋਂ ਦਾ ਹੋ ਰਿਹਾ ਹੈ, ਕੋਈ ਆਈਡੀਆ ਹੈ?
ਇਹ ਸਰ ਸਾਲ ਹੋ ਚੱਲਿਆ, ਮੇਰੇ ਖਿਆਲ ਸਾਲ ਹੀ ਹੋ ਗਿਆ।
ਸਾਲ ਤੋਂ ਉੱਪਰ ਹੋ ਗਿਆ ਇਸ ਨੂੰ, ਮਤਲਬ ਕਿ ਇੱਥੇ ਇਹ ਹਾਲਾਤ ਬਣੇ ਹੋਏ, ਤੇ ਤੁਸੀਂ ਉਦੋਂ ਦੇ ਲੰਘਦੇ ਹੋ ਇਦਾਂ ਹੀ ਹੈ।
ਹਾਂ ਹਾਂ, ਬਿਲਕੁਲ ਬਿਲਕੁਲ, ਇਹ ਹਾਲਤ ਬਣੇ ਰਹੇ। ਹਾਂ, ਇੱਦਾਂ ਹੀ ਹੈ। ਵੱਡੀ ਗੱਡੀ ਤੇ ਲੰਘ ਹੀ ਨਹੀਂ ਸਕਦੀ, ਫੋਰ ਵੀਲਰ ਮੁਸ਼ਕਲ ਹੀ ਹੈ ਬਹੁਤ।
ਪਰ ਹੁਣ ਖੰਭੇ ਰੱਖ ਕੇ ਤੇ ਇਹਨਾਂ ਨੂੰ ਰੱਖਿਆ ਗਿਆ, ਤਿਆਰ ਕੀਤਾ ਗਿਆ, ਵੈਸੇ ਰਿਸਕ ਹੀ ਹੈ।
ਰਿਸਕੀ ਹੈ। ਹਾਂ, ਟਾਇਰ ਬੜ ਜਾਏਗੀ ਤਾਂ ਵੱਡੀ ਗੱਡੀ ਤੇ ਕੌਣ ਰਾਤ ਨੂੰ ਇਹਨੂੰ ਐਮਰਜੈਂਸੀ ਪੈ ਜਾਏ, ਕੁਛ ਹੋ ਜਾਏ।
ਬਿਲਕੁਲ ਬਿਲਕੁਲ, ਐਮਰਜੈਂਸੀ ਹੈ ਤਾਂ ਕੁਝ ਵੀ ਹੋ ਸਕਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੁਸੀਂ ਦੇਖ ਰਹੇ ਹੋ ਕਿ ਸਾਈਕਲ ਵੀ ਕਿਸ ਤਰ੍ਹਾਂ ਟਪਾ ਰਹੇ ਨੇ, ਬੜਾ ਪੈਰ ਲਗਾ ਲਗਾ ਕੇ ਬੰਦੇ ਇੱਥੋਂ ਨਿਕਲ ਰਹੇ ਨੇ। ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਨਾਲ ਗੱਲ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੈਂ ਰਵਿੰਦਰ।
ਇੱਥੇ ਕਿਧਰੇ ਰਹਿੰਦੇ ਹੋ?
ਮੈਂ ਆਰਐਸਪੁਰਾ ਰਹਿਣਾ ਵਾ, ਬਿਆਸਪੁਰ।
ਇੱਥੋਂ ਆਣਾ ਜਾਣਾ ਹੁੰਦਾ?
ਆ ਰੋਜ਼ ਅਪ ਡਾਊਨ।
ਇਹ ਪੁਲੀ ਕਦੋਂ ਦੀ ਦੇਖ ਰਹੇ ਹੋ ਤੁਸੀਂ ਟੁੱਟੀ ਦੀ?
ਇਹ ਕੋਈ ਦੋ ਢਾਈ ਮਹੀਨੇ ਦੀ ਹੈ।
ਦੋ ਢਾਈ ਮਹੀਨੇ ਤੋਂ ਤੁਸੀਂ ਦੇਖ ਰਹੇ ਹੋ।
ਹਾਂ।
ਵਾਹ ਜੀ ਵਾਹ। ਤੋ ਇਹ ਕੀ ਲੱਗਦਾ ਹੈ, ਖਤਰੇ ਦਾ ਘਰ ਨਹੀਂ ਹੈ?
ਖਤਰੇ ਘਰ ਆ ਜਨਾਬ।
ਚਲੋ ਦੇਖਦੇ ਹਾਂ ਕਦੋਂ ਠੀਕ ਹੁੰਦੀ ਹੈ। ਆਉਣ ਦਿਓ ਜੀ। ਹਾਂਜੀ ਸਿੰਘ ਸਾਹਿਬ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਦੇਵ ਸਿੰਘ ਜੀ।
ਬਲਦੇਵ ਸਾਹਿਬ, ਇਹ ਕਾਫੀ ਦੇਰ ਤੋਂ ਇਹ ਪੁਲੀ ਇੱਥੇ ਟੁੱਟੀ ਹੋਈ ਹੈ, ਤੁਹਾਡਾ ਇੱਥੋਂ ਆਣਾ ਜਾਣਾ ਤਾਂ ਲੱਗ ਲੱਗਦਾ ਹੀ ਹੋਣਾ,
ਆ ਰੋਜ਼ ਦੁੱਧ ਲੈਣ ਜਾਂਦੇ, ਡੇਲੀ ਜਾਂਦੇ ਜੀ।
ਡੇਲੀ ਜਾਂਦੇ ਹੋ? ਇਹ ਕਦੋਂ ਦੀ ਟੁੱਟੀ ਹੋਈ ਹੈ ਪੁਲੀ?
ਇਹਨੂੰ ਘ- ਘੱਟੋ ਘੱਟ ਵੀ ਛੇ ਮਹੀਨੇ ਹੋ ਗਏ ਸਰ।
ਛੇ ਮਹੀਨੇ ਹੋ ਗਏ ਨੇ।
ਹਾਂਜੀ ਹਾਂਜੀ, ਹਾਂ, ਛੇ ਮਹੀਨੇ ਹੋ ਗਏ।
ਤੇ ਤੁਹਾਡਾ ਘਰ ਵੀ ਇੱਥੇ ਨੇੜੇ ਤੇੜੇ ਹੀ ਹੈ ਕਿਤੇ?
ਲਾਗੇ ਆ ਇੱਥੋਂ ਘਰ, ਬਿਲਕੁਲ ਲਾਗੇ ਆ।
ਅੱਛਾ, ਬਿਲਕੁਲ ਲੱਗ ਗਿਆ, ਮਤਲਬ ਡੇਲੀ ਇੱਥੋਂ ਆਣਾ ਜਾਣਾ ਹੁੰਦਾ ਤੁਹਾਡਾ।
ਹਾਂਜੀ ਹਾਂ, ਡੇਲੀ ਆਉਣਾ ਜਾਣਾ ਹੁੰਦਾ ਹੈ, ਬੜੀ ਖਤਰੇ ਦੀ ਘੰਟੀ ਹੈ ਸਾਰੇ।
ਹੂੰ
ਤੇ ਨਰਿੰਦਰ ਸਿੰਘ ਆਪਣਾ ਜਿਹੜਾ ਐਮ ਐਲ ਏ ਹੈ ਇਹ ਆਰਸਪੁਰਾ ਸਾਊਥ ਦਾ, ਉਹ ਵੀ ਦੇਖ ਕੇ ਦੋ ਵਾਰੀ ਗਿਆ ਉਹ।
ਹੂੰ ਹੂੰ ਹਾਂਜੀ। ਅੱਛਾ, ਉਹ ਕਦੋਂ ਦੇਖ ਕੇ ਗਏ ਸੀ?
ਇਹ ਕੋਈ ਦੋ ਤਿੰਨ ਮਹੀਨੇ ਪਹਿਲਾਂ ਦੇਖ ਕੇ ਗਏ ਨਾ,
ਦੋ ਤਿੰਨ ਮਹੀਨੇ ਪਹਿਲਾਂ ਦੇਖ ਕੇ ਗਏ ਨੇ, ਪਰ ਹਜੇ ਤੱਕ ਇਹ ਪੁਲੀ ਦਾ ਕੁਝ ਨਹੀਂ ਹੋਇਆ।
ਪਹਿਲਾਂ ਦੇਖ ਕੇ ਗਏ ਨਾ। ਕੋਈ ਕੋਈ ਪੁਲੀ ਦਾ ਕੁਛ ਨਹੀਂ।
ਇਹ ਡਿਪਾਰਟਮੈਂਟ ਵਾਲੇ ਵੀ ਕੋਈ ਨਹੀਂ ਆਉਂਦੇ ਇੱਥੇ?
ਵੀਰ ਜੀ ਦੇਖੋ, ਸਾਡੀ ਗਲੀ ਹੈ ਉਹ ਜਿਹਨੂੰ ਅਸੀਂ ਬਰਮੀ ਵਾਲੀ ਗਲੀ ਕਹਿੰਦੇ ਆ, ਤੇ ਸੱਤ ਨੰਬਰ ਗਲੀ ਹੈ।
ਹਾਂਜੀ, ਹੂੰ
ਸਾਰੀਆਂ ਗਲੀਆਂ 'ਚ ਕੋਈ ਵਿੱਚ ਬਿਰਲੀ ਬਿਰਲੀ ਫਿਰ ਵੀ ਉਧਰ ਉਧਰ ਵੀ ਛੱਡ ਦਿੱਤੀ ਹੈ।
ਅੱਛਾ।
ਲੇਕਿਨ ਸਾਡੀ ਪੰਜ ਛੇ ਸਾਲ ਹੋ ਗਿਆ, ਉਸ ਗਲੀ 'ਚ ਦੋ ਦੋ ਫੁੱਟ ਖੱਡੇ ਨੇ।
ਹੂੰ
ਕੋਈ ਲੁੱਕ ਨਹੀਂ ਪਾਈ, ਕੋਈ ਕੁਛ ਨਹੀਂ, ਕੋਈ ਤਰੱਕੀ ਦਾ ਖਿਆਲ ਨਹੀਂ ਹੈ। ਬੜੇ ਬੁਰੇ ਹਾਲਾਤ ਨੇ,
ਤੋ ਇਸ ਮਤਲਬ ਕਿ ਤੁਸੀਂ ਕਹਿ ਰਹੇ ਹੋ ਕਿ ਸਾਰੇ ਇਲਾਕੇ ਦੇ ਬੁਰੇ ਹਾਲ ਨੇ, ਤੇ ਫਿਰ ਇਸ ਪੁਲੀ ਇਸ ਪੁਲੀ ਦੀ ਆਸ ਨਾ ਕਰੇ ਕੋਈ।
ਬੁਰੇ ਹਾਲ ਨੇ। ਇੱਥੋਂ ਤੁਸੀਂ ਇੱਥੇ ਸਰ, ਇੱਥੋਂ ਤੁਸੀਂ ਅੱਗੇ ਚੱਲ ਜਾਓ, ਜਿਹੜੀ ਨਹਿਰ ਨੂੰ ਸੜਕ ਜਾਂਦੀ ਨਾ, ਉੱਥੇ ਸਕੂਟੀ ਲੱਥ ਕੇ ਫਿਰ ਖਿੱਚ ਕੇ ਚਾੜ੍ਹਨੇ ਪੈਂਦੀ ਹੈ।
ਹਾਂਜੀ ਹਾਂਜੀ।
ਜੀ ਜੀ
ਅੱਛਾ, ਵਾਹ ਜੀ ਵਾਹ, ਇਹ ਤੇ ਤੁਸੀਂ ਹੋਰ ਡਿਵੈਲਪਮੈਂਟ ਦੱਸ ਦਿੱਤੀ ਹੈ। ਫਿਰ ਇਹ ਡਿਵੈਲਪਮੈਂਟ ਦੇ ਨਾਂ ਤੇ ਜਿਹੜਾ ਢੰਡੋਰਾ ਪਿੱਟਿਆ ਜਾਂਦਾ, ਉਹ ਕੀ ਹੈ?
ਐਵੇਂ ਢੰਡੋਰਾ ਪਿੱਟਿਆ ਜਾਂਦਾ, ਢੰਡੋਰਾ ਪਿੱਟਿਆ ਜਾਂਦਾ ਸਰ। ਬੜੇ ਦੁਖੀ ਹਾਂ ਜੀ, ਕੀ ਕਰੀਏ, ਕਿਹਨੂੰ ਦੱਸੀਏ ਦੁੱਖ ਆਪਣਾ।
ਚਲੋ, ਅਸੀਂ ਕੋਸ਼ਿਸ਼ ਕਰਾਂਗੇ ਤੁਹਾਡਾ ਦੁੱਖ ਜਿਹੜਾ ਸਰਕਾਰ ਤੱਕ ਪੁੱਜੇ, ਡਿਪਾਰਟਮੈਂਟ ਤੱਕ ਪੁੱਜੇ, ਔਰ ਕਮ ਸੇ ਕਮ ਇਹ ਡਿਪਾਰਟਮੈਂਟ ਜਿਹੜਾ ਉਹ ਇਹਦੇ ਵੱਲ ਥੋੜੀ ਨਜ਼ਰ ਕਰੇ ਤੇ ਛੇਤੀ ਤੋਂ ਛੇਤੀ ਇਹ ਠੀਕ ਹੋਵੇ।
ਹਾਂਜੀ ਜੀ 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 ਨਜ਼ਰ ਕਰਨੀ ਚਾਹੀਦੀ ਹੈ ਬਹੁਤ। ਹਾਂਜੀ ਹਾਂਜੀ ਹਾਂਜੀ।
ਪਰ ਦੇਖਿਆ ਜਾ ਰਿਹਾ ਕਿ ਇਹ ਇੱਕ ਹੋਰ ਬੜੀ ਵੱਡੀ ਚੀਜ਼ ਤੁਹਾਨੂੰ ਦੱਸ ਦੱਸ ਦਈਏ ਕਿ ਠੀਕ ਹੈ, ਇਸ ਪੁਲ ਨੂੰ ਲੋਕਲ ਲੋਕਾਂ ਨੇ ਜਾਂ ਕਿਸ ਨੇ ਇਸ ਚੀਜ਼ ਨੂੰ ਟੰਗਿਆ ਤਾਂ ਹੈ। ਹੁਣ ਤੁਸੀਂ ਦੇਖ ਰਹੇ ਹੋ ਕਿ ਕਾਰ ਆ ਰਹੀ ਹੈ, ਮੈਂ ਕਹਾਂਗਾ ਕਾਰ ਦੇਖਦੇ ਹਾਂ ਹੁਣ ਕਿਸ ਤਰ੍ਹਾਂ ਕੱਢਦੇ ਨੇ ਇੱਥੋਂ। ਔਰ ਇਹ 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 ਹਾਲਾਤ ਨੇ ਇਸ ਵੇਲੇ। ਤੁਸੀਂ ਦੇਖੋ, ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਦੇਖੋ ਹੁਣ ਕਾਰ ਆ ਰਹੀ ਹੈ ਔਰ ਫੈਮਿਲੀ ਬੈਠੀ ਹੋਈ ਹੈ ਕਾਰ ਦੇ ਵਿੱਚ, ਔਰ ਫੈਮਿਲੀ ਜੋ ਹੈ ਉਹ ਬੈਠੀ ਹੋਈ ਹੈ, ਔਰ ਐਡਾ ਵੱਡਾ ਖੱਡਾ ਤੁਸੀਂ ਦੇਖ ਰਹੇ ਹੋ। ਹੁਣ ਦੇਖਣਾ ਹੋਏਗਾ ਕਿ ਮੈਂ ਵੀਰ ਨੂੰ ਕਹਾਂਗਾ ਕਿ ਅੱਗੋਂ ਕਲੋਜ਼ ਹੋ ਕੇ ਦੇਖੋ ਕਿਤਨਾ ਰਿਸਕ ਹੈ, ਕਿਤਨਾ ਰਿਸਕ ਹੈ। ਅੱਗੇ ਕਰ ਲਓ ਸਰ, ਥੋੜੀ ਜੀ ਅੱਗੇ ਆ ਜਾਓ ਥੋੜਾ ਜਿਹਾ। ਉੱਥੇ ਦੇਖਿਆ ਕਿੰਨਾ ਰਿਸਕ ਲੈ ਕੇ ਇਹ ਇਹਨਾਂ ਨੇ ਕਾਰ ਇੱਥੋਂ ਕੱਢੀ ਹੈ। ਸਰ, ਕੀ ਨਾਮ ਹੈ ਤੁਹਾਡਾ?
ਰਫਤਾਰ ਸਿੰਘ।
ਪੁਲੀ ਤੋਂ ਤੁਸੀਂ ਕਾਰ ਕੱਢੀ, ਥੋੜਾ ਸ਼ੀਸ਼ਾ ਥੱਲੇ ਕਰ ਲਓ ਮਾੜਾ ਜਿਹਾ। ਕਾਰ ਕੱਢੀ, ਫੈਮਿਲੀ ਵੀ ਤੁਹਾਡੀ ਵਿੱਚ ਹੀ ਬੈਠੀ ਹੋਈ ਹੈ, ਰਿਸਕੀ ਸੀ।
ਹਾਂਜੀ, ਰਿਸਕ ਤੇ ਆ ਸਰ, ਕੀ ਕਰੀਏ ਫਿਰ, ਹੁਣ ਗੌਰਮੈਂਟ ਕਰਦੀ ਨਹੀਂ ਆ ਤੇ ਅਸੀਂ ਤੇ ਇਹ ਖੰਭੇ ਵੀ ਅਸੀਂ ਲਾਏ ਨਾ।
ਅੱਛਾ, ਖੰਭੇ ਵੀ ਤੁਸੀਂ ਲਗਾਏ ਨੇ?
ਹਾਂ, ਖੰਭੇ ਵੀ ਅਸੀਂ ਲਾਏ ਆ, ਅਸੀਂ ਆਪਣਾ ਉਹ ਟਰੈਕਟਰ ਵਗੈਰਾ ਨਿਕਾਲਣਾ ਹੁੰਦਾ ਸੀ ਇੱਧਰੋਂ, ਅਸੀਂ ਘੁੰਮ ਕੇ ਆਉਣਾ ਪੈਂਦਾ ਸੀ ਤਿੰਨ ਚਾਰ ਕਿਲੋਮੀਟਰ।
ਓਹੋ, ਅੱਛਾ, ਓ
ਸਾਡੀ ਜ਼ਮੀਨ ਇੱਧਰ ਹੈ, ਇੱਧਰ ਹੈ, ਅਸੀਂ ਜਾਣਾ ਪੈਂਦਾ, ਅਸੀਂ ਘੁੰਮ ਕੇ ਆਉਣਾ ਪੈਂਦਾ। ਦੋ ਤਿੰਨ ਵਾਰੀ ਬੋਲਿਆ।
ਇਹ ਕਦੋਂ ਦਾ ਕਦੋਂ ਦਾ ਹੋਇਆ ਇਹ?
ਇਹ ਸਰ ਛੇ ਮਹੀਨੇ ਹੋ ਗਏ।
ਕਿੰਨੀ ਪੁਰਾਣੀ ਪੁਲੀ ਹੈ ਸਰ?
ਪੁਲੀ ਤੇ ਸਰ ਇਹ ਕਾਫੀ ਪੁਰਾਣੀ ਹੈ, ਮਗਰ ਇਹ ਹੈ ਕਿ ਇਹ ਬਣੀ ਸੀ ਤੇ ਡੈਂਪਰ ਸ਼ੈਂਪਰ ਵੱਡੇ ਨਿਕਲਦੇ ਸੀ, ਉਹਨੇ ਉਹਨੇ ਤੋੜ ਦਿੱਤੀ, ਇੰਜਾਂ ਹੀ ਟੁੱਟ ਗਈ, ਇਹ ਡੈਂਪਰਾਂ ਨੇ ਤੋੜੀ।
ਅੱਛਾ, ਇੱਥੇ ਡੰਪਰਾਂ ਨੇ ਤੋੜੀ ਹੈ। ਅੱਛਾ, ਇੱਕ ਚੀਜ਼ ਇੱਕ ਚੀਜ਼ ਮੈਨੂੰ ਹੁਣ ਸੁਣਨ ਨੂੰ ਪਤਾ ਚੱਲਿਆ ਕਿ ਬਈ ਇੱਥੇ ਜਿਹੜੇ ਸਾਡੇ ਇੱਥੇ ਦੇ ਐਮਐਲਏ ਨੇ, ਉਹ ਵੀ ਕੋਈ ਮਹੀਨਾ ਦੋ ਮਹੀਨੇ ਪਹਿਲੇ ਇੱਥੇ ਚੱਕਰ ਲਾ ਗਏ ਨੇ,
ਹਾਂਜੀ, ਨਹੀਂ ਆਏ ਹੀ, ਉਹਨਾਂ ਨੇ ਬੋਲਿਆ ਸੀ ਬਣਾਵਾਂਗੇ, ਮਗਰ ਇਹ ਹਾਲੀ ਕੀ ਕੋਈ ਐਕਸ਼ਨ ਨਹੀਂ ਹੋਇਆ।
ਹਜੇ ਤੱਕ ਕੁਝ ਨਹੀਂ ਹੋਇਆ।
ਨਹੀਂ ਨਹੀਂ, ਉਹਨੇ ਦੋ ਤਿੰਨ ਵਾਰੀ ਆਏ ਨਾ ਉਹ, ਉਹਨੇ ਉਹਦੇ ਕੋਲ ਬੰਦਾ ਕੋਈ ਜਾਏ ਤੇ ਤਾਂ ਨਾ।
ਹੂੰ
ਸਾਡੇ ਮਹੱਲੇ ਦੇ ਐਕਚੁਅਲੀ, ਸਾਡੇ ਮਹੱਲੇ ਦੇ ਐਕਚੁਅਲੀ ਉਹਦਾ ਕੋਈ ਕਸੂਰ ਨਹੀਂ ਹੈ ਇਹ
ਹੂੰ ਨਹੀਂ, ਉਹ ਹੋ ਕੇ ਚਲੇ ਗਏ ਨਾ, ਦੇਖ ਕੇ ਗਏ।
ਤੁਸੀਂ ਕਦੇ ਮਿਲੇ ਐਮਐਲਏ ਸਾਹਿਬ ਨੂੰ?
ਪੋਲਿਟਿਕਸ। ਹਾਂਜੀ ਸਰ, ਇੱਧਰ ਆਇਆ ਦੋ ਤਿੰਨ ਵਾਰੀ, ਉਹਨੇ ਬੋਲਿਆ ਆਓ, ਬੰਦੇ ਜਾਂਦੇ ਨਹੀਂ ਐ ਤੇ ਕੋਈ ਜਾਏਗਾ ਨਹੀਂ ਤੇ ਫਿਰ ਕੋਈ ਜਾਏਗਾ ਤੇ ਫੇਰ ਹੀ ਕੋਈ ਬ- ਸਾਰਾ ਕੁਝ।
ਅੱਛਾ, ਮਤਲਬ ਉਹਨਾਂ ਦੇ ਕੋਲ ਕੋਈ ਜਾਏਗਾ ਤੇ ਫਿਰ ਉਹ ਪੁਲੀ ਦੇ ਉੱਪਰ ਕੋਈ ਕੰਮ ਕਰਵਾਉਣਗੇ।
ਮੇਰੀ ਗੱਲ ਸੁਣੋ, ਕੋਈ ਬੋਲੇਗਾ ਕਿ ਸਾਨੂੰ ਖਾਣਾ ਚਾਹੀਦਾ ਤਾਂ ਹੀ ਕੋਈ ਦੇਗਾ ਨਾ। ਕੋਈ ਜ਼ਰੂਰਤ ਕੋਈ ਬੋਲੇਗਾ ਕਿ ਦੇਖੋ, ਮਾਂ ਵੀ ਉਦੋਂ ਤੱਕ ਦੁੱਧ ਨਹੀਂ ਪਿਲਾਉਂਦੀ ਬੱਚੀ, ਉਦੋਂ ਤੱਕ ਰੋਏਗਾ ਨਹੀਂ।
ਅੱਛਾ,
ਕੋਈ ਜਾਏਗਾ ਤੇ ਕੋਈ ਕਰੇਗਾ ਨਾ ਐਕਸ਼ਨ।
ਮਤਲਬ ਕਿ ਹੁਣ ਲੋਕਾਂ ਨੂੰ ਰੋਣਾ ਪੈਣਾ ਤੇ ਫੇਰ ਹੀ ਉਹ ਆ ਕੇ ਤੇ ਕੰਮ ਕਰਵਾਉਣਗੇ।
ਹਾਂ, ਤੇ ਮੇਰੀ ਗੱਲ ਸੁਣੋ ਸਰ, ਉਹ ਕਰਵਾ ਸਰ, ਉਹ ਤੇ ਗਵਰਨਮੈਂਟ ਨੂੰ ਇਦਾਂ ਵੀ ਕਰਵਾ ਸਕਦੀ, ਗਵਰਨਮੈਂਟ ਤੋਂ ਦਿਖ ਰਿਹਾ ਨਾ, ਉਹ ਦਿਖ ਰਿਹਾ ਨਾ ਗਵਰਨਮੈਂਟ ਨੂੰ, ਇਦਾਂ ਵੀ ਕਰਵਾ ਸਕਦੀ ਹੈ ਸਰ।
ਬਹੁਤ ਬੜੀ ਵੱਡੀ ਗੱਲ ਹੈ। ਜੀ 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 ਬਿਲਕੁਲ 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 ਦਿਖ ਰਿਹਾ ਸਰ। ਅਸੀਂ ਵੀ ਦੱਸਣ ਦੀ ਅਸੀਂ ਵੀ ਇਹੀ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਤੁਸੀਂ ਲੋਕੀ ਕਿੰਨਾ ਜੀ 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 ਨਹੀਂ, ਅਸੀਂ ਹੁਣ ਕੋਸ਼ਿਸ਼ ਕਰਾਂਗੇ ਕਿ ਹੁਣ ਇਸ ਨੂੰ ਇਹਦਾ ਮਤਲਬ ਸਰਕਾਰ ਸੁਣਦੀ ਨਹੀਂ ਹੈ।
ਤੁਹਾਡੇ ਤੋਂ ਪਹਿਲੇ ਵੀ ਚਾਰ ਪੰਜ ਵਾਰੀ ਬੰਦੇ ਮੀਡੀਆ ਵਾਲੇ ਆਏ, ਮੀਡੀਆ ਵਾਲੇ ਆਏ, ਕੁਛ ਨਹੀਂ ਸਰ ਐਕਸ਼ਨ ਹੋਇਆ। ਤੇ ਇਹ ਹਾਰ ਕੇ ਅਸੀਂ ਹਾਰ ਕੇ ਅਸੀਂ ਇਹ ਖੰਭੇ ਆਪਣੇ ਟਰੈਕਟਰ ਪਿੱਛੇ ਲਿਆਂਦੇ ਨਾ, ਟਰੈਕਟਰ ਪਿੱਛੇ ਲਾ ਕੇ ਇਹ ਮੁੰਡੇ ਆਪਣੇ ਦੋ ਚਾਰ ਲਾ ਕੇ ਇਕੱਠੇ ਇਹ ਫੇਰ ਕਰਾਇਆ।
ਅੱਛਾ,
ਦੇਖ ਲਓ, ਇੰਨਾ ਕਰਿਆ ਅਸੀਂ, ਇੰਨਾ ਡੀਜ਼ਲ ਫੂਕ ਫੂਕ ਕੇ ਆਉਣਾ ਪੈਂਦਾ ਸੀ।
ਹੂੰ ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ। ਔਰ ਤੁਸੀਂ ਦੇਖ ਰਹੇ ਹੋ ਕਿ ਇੱਕ ਹੋਰ ਗੱਡੀ ਨਾਲ ਦੇ ਨਾਲ ਆ ਗਈ। ਅਸੀਂ ਉਹ ਵੀ ਦਿਖਾਵਾਂਗੇ ਕਿ ਕਿਸ ਤਰ੍ਹਾਂ ਟੱਪਦੀ ਹੈ। ਔਰ ਬੜਾ ਮਤਲਬ ਕਿ ਇੱਕ ਰਿਸਕੀ ਕੰਮ ਹੈ, ਇੱਕ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ। ਇਹ ਦੇਖੋ ਤੁਸੀਂ, ਮੈਂ ਕਹਾਂਗਾ ਦਿਖਾਓ। ਔਰ ਇਹ ਗੱਡੀ ਦੇਖੋ ਤੁਸੀਂ ਜਾ ਰਹੀ ਹੈ, ਔਰ ਟਾਇਰ ਦਿਖਾਓ, ਮੈਂ ਕਹਾਂਗਾ ਬਿਲਕੁਲ ਕਲੋਜ਼ ਹੋ ਜਾਓ। ਔਰ ਦੇਖੋ ਤੁਸੀਂ ਕਿੰਨਾ ਰਿਸਕ ਲੈ ਕੇ ਗੱਡੀ ਜਿਹੜੀ ਹੈ ਇਹ ਇੱਥੋਂ ਟੱਪ ਰਹੀ ਹੈ। ਔਰ ਅਗਰ ਇਹ ਗੱਡੀ ਬਾਈ ਚਾਂਸ ਇੱਧਰ ਦੀ ਉੱਧਰ ਹੋ ਜਾਏ ਤੇ ਵਿੱਚ ਵੀ ਜਾ ਸਕਦੀ ਹੈ। ਔਰ ਇਹ ਹੁਣ ਛੋਟੀ ਗੱਡੀ ਜਿਹੜੀ ਹੈ ਖੰਭਿਆਂ ਦੇ ਉੱਪਰੋਂ ਟੱਪੀ ਹੈ। ਔਰ ਹੋਰ ਵੀ ਹੁਣ ਗੱਡੀਆਂ ਤੁਸੀਂ ਦੇਖ ਰਹੇ ਹੋ ਲਗਾਤਾਰ ਇਸ ਪੁਲ ਦੇ ਉੱਪਰੋਂ ਲੰਘਦੀਆਂ ਨੇ। ਔਰ ਇਸ ਪੁਲ ਦੇ ਵਿੱਚੋਂ ਕਿੰਨਾ ਲਾਂਘਾ ਹੈ ਇਹ ਸਾਹਮਣੇ ਸਾਹਮਣੇ। ਔਰ ਇਹ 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 ਇੱਕ ਹੋਰ ਵੀ ਵੱਡੀ ਖਤਰੇ ਵਾਲੀ ਗੱਲ, ਕਿਉਂਕਿ ਇਹਦਾ ਇੱਕ ਟਾਇਰ ਸੈਂਟਰ ਦੇ ਵਿੱਚ ਆਉਂਦਾ ਹੈ। ਹੁਣ ਦੇਖਦੇ ਹਾਂ ਕਿ ਇਹ ਜਿਹੜਾ ਥ੍ਰੀ ਵੀਲਰ ਹੈ, ਯਾਨੀ ਆਟੋ ਹੈ, ਇਹ ਇਹ ਦੇਖੋ ਤੁਸੀਂ ਇਹਦਾ ਟਾਇਰ ਦੇਖੋ, ਅੱਗੇ ਵਾਲਾ ਬਿਲਕੁਲ ਕਿਨਾਰੇ ਤੋਂ ਨਿਕਲ ਰਿਹਾ ਹੈ ਔਰ ਇਹ ਬਿਲਕੁਲ ਡਿੱਗਣ ਦੀ ਕਗਾਰ ਤੋਂ ਨਿਕਲ ਕੇ ਜਾਂਦਾ ਔਰ ਲੋਡਿਡ ਗੱਡੀਆਂ ਨਿਕਲਦੀਆਂ ਨੇ। ਔਰ ਤੁਸੀਂ ਦੇਖ ਰਹੇ ਹੋ ਇਹ ਇੱਕ ਜਿਹੜੀ ਲੋਡਿਡ ਗੱਡੀ ਹੈ ਉਹ ਉਹ ਉੱਥੋਂ ਦੀ ਨਿਕਲ ਚੁੱਕੀ ਹੈ ਔਰ ਉਹ ਕਹਿ ਰਿਹਾ ਕਿ ਇੱਥੋਂ ਸਾਡੀ ਗੱਡੀ ਨਿਕਲ ਹੀ ਨਹੀਂ ਸਕਦੀ। ਔਰ ਇਹ ਹਨ ਹਾਲਾਤ Babliana ਦੇ ਇਸ ਪੁਲ ਦੇ, ਜਿਹਦੇ ਵਿੱਚ ਸਾਫ਼ ਕਿਹਾ ਜਾ ਰਿਹਾ ਕਿ ਇੱਥੇ ਦੇ ਲੋਕਲ ਜਿਹੜੇ ਐਮਐਲਏ ਨੇ ਉਹ ਵੀ ਚੱਕਰ ਲਗਾ ਕੇ ਗਏ ਨੇ, ਪਰ ਫਿਰ ਵੀ ਡਿਪਾਰਟਮੈਂਟ ਕਿਉਂ ਨਹੀਂ ਸੁਣ ਰਿਹਾ? ਆਖਰ ਇੱਕ ਐਮਐਲਏ ਅਗਰ ਇੱਥੋਂ ਹੋ ਕੇ ਗਿਆ ਤਾਂ ਡਿਪਾਰਟਮੈਂਟ ਦੇ ਕੰਨਾਂ ਤੱਕ ਤਾਂ ਗੱਲ ਜ਼ਰੂਰ ਪਹੁੰਚੀ ਹੋਵੇਗੀ। ਔਰ ਅਗਰ ਡਿਪਾਰਟਮੈਂਟ ਦੇ ਕੰਨਾਂ ਤੱਕ ਗੱਲ ਪਹੁੰਚੀ ਹੈ ਤਾਂ ਫਿਰ ਉਹਨਾਂ ਦੇ ਕੰਨਾਂ ਦੇ ਉੱਤੇ ਜੂੰ ਤੱਕ ਕਿਉਂ ਨਹੀਂ ਰੈਂਗ ਰਹੀ? ਇਹ ਇੱਕ ਬਹੁਤ ਵੱਡੀ ਜਿਹੜੀ ਖਾਮੀ ਹੈ ਪ੍ਰਸ਼ਾਸਨ ਦੀ, ਇਸ ਡਿਪਾਰਟਮੈਂਟ ਦੀ, ਜਿਹੜਾ ਲਾਇਬਲ ਹੈ ਇਸ ਪੁਲੀ ਨੂੰ ਬਣਾਉਣ ਦੇ ਲਈ। ਔਰ ਤੁਸੀਂ ਦੇਖਿਆ ਕਿ ਥੋੜ੍ਹੀ ਦੇਰ ਪਹਿਲਾਂ ਕਿਹਾ ਗਿਆ ਕਿ ਇਹ ਖੰਭੇ ਅਸੀਂ ਇੱਥੇ ਲਗਾਏ ਨੇ, ਲੋਕਲਸ ਵੱਲੋਂ ਇਹ ਖੰਭੇ ਲਗਾਏ ਗਏ ਨੇ। ਇੱਕ ਡਿਪਾਰਟਮੈਂਟ ਦੇ ਕੰਮ ਨੂੰ ਜਿਹੜਾ ਹੈ ਡੱਕਣ ਦੇ ਲਈ ਦੂਜੇ ਡਿਪਾਰਟਮੈਂਟ ਦਾ ਸਹਾਰਾ ਲਿਆ ਜਾ ਰਿਹਾ। ਔਰ ਬਿਜਲੀ ਦੇ ਖੰਭੇ, ਔਰ ਬਿਲਕੁਲ ਮੈਂ ਦੇਖ ਰਿਹਾ ਕਿ ਬਿਲਕੁਲ ਸਾਫ਼ ਖੰਭੇ ਨੇ, ਔਰ ਇਹ ਖੰਭੇ ਸ਼ਾਇਦ ਕਿਧਰੇ ਲੱਗਣੇ ਸੀ, ਕਿਸੇ ਦੇ ਘਰ ਤੱਕ ਬਿਜਲੀ ਪਹੁੰਚਣੀ ਸੀ, ਕਿਸੇ ਦੇ ਮੁਹੱਲੇ ਤੱਕ ਰੋਸ਼ਨੀ ਜਾਣੀ ਸੀ। ਬਜਾਏ ਰੋਸ਼ਨੀ ਦੇ, ਬਜਾਏ ਬਿਜਲੀ ਪਹੁੰਚਾਉਣ ਦੇ, ਇਹ ਖੰਭੇ ਇੱਥੇ ਆਪਣੀ ਦੂਜੀ ਸੇਵਾ ਨਿਭਾ ਰਹੇ ਨੇ। ਔਰ ਉਹ ਇਸ ਵਾਰ ਸੇਵਾ ਹੈ ਗੱਡੀਆਂ ਨੂੰ ਆਰ-ਪਾਰ ਕਰਨ ਦੀ। ਔਰ ਤੁਸੀਂ ਦੇਖ ਰਹੇ ਹੋ ਕਿ ਗੱਡੀਆਂ ਕਿੰਨੇ ਔਖੇ ਹੋ ਕੇ ਲੰਘ ਰਹੀਆਂ ਨੇ। ਉਮੀਦ ਕਰਦੇ ਹਾਂ ਕਿ ਸਾਡੀ ਇਸ ਵੀਡੀਓ ਨੂੰ ਦੇਖਦੇ ਹੋਏ ਪ੍ਰਸ਼ਾਸਨ ਜਿਹੜਾ ਹੈ ਜਾਗੇਗਾ। ਔਰ ਤੁਸੀਂ ਦੇਖ ਰਹੇ ਹੋ ਇੱਕ ਫੀਮੇਲ ਡਰਾਈਵਰ ਹੈ, ਬੜੇ ਔਖੇ ਹੋ ਕੇ ਗੱਡੀ ਕੱਢ ਰਹੇ ਨੇ। ਥੋੜਾ ਇਸ ਸਾਈਡ ਕਰ ਲਓ, ਉਸ ਸਾਈਡ, ਉਸ ਸਾਈਡ ਥੱਲੇ ਆ ਰਹੀ ਹੈ ਗੱਡੀ। ਔਰ ਦੇਖੋ ਜੀ ਤੁਸੀਂ, ਔਰ ਕਿੰਨਾ ਔਖਾ ਕੰਮ ਹੈ। ਆਰਾਮ ਨਾਲ, ਆਰਾਮ ਨਾਲ, ਆਣ ਦੋ, ਆਣ ਦੋ, ਆਹਿਸਤਾ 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 ਆਹਿਸਤਾ।
ਔਰ ਤੁਸੀਂ ਦੇਖਿਆ ਕਿ ਸ਼ਾਇਦ ਕਿਤੇ ਅਸੀਂ ਇਹਨਾਂ ਨੂੰ ਇਸ਼ਾਰਾ ਨਾ ਦਿੰਦੇ ਤਾਂ ਬਿਲਕੁਲ ਟਾਇਰ ਇਹਨਾਂ ਦਾ ਇਸ ਜਗ੍ਹਾ ਤੇ ਪਹੁੰਚ ਚੁੱਕਿਆ ਸੀ ਜਿੱਥੇ ਮੇਰਾ ਇਹ ਪੈਰ ਹੈ, ਔਰ ਅਗਰ ਅਸੀਂ ਇਸ਼ਾਰਾ ਨਾ ਦਿੰਦੇ ਤਾਂ ਸ਼ਾਇਦ ਗੱਡੀ ਵਿੱਚ ਜਾ ਸਕਦੀ ਸੀ। ਬੜਾ ਔਖਾ ਹੈ ਇੱਥੇ ਦੇ ਲੋਕਾਂ ਦੇ ਲਈ। ਔਰ ਉਮੀਦ ਕਰਦੇ ਹਾਂ ਕਿ ਇਸ ਵਾਰ, ਕਹਿੰਦੇ ਨੇ ਕਿ ਪਹਿਲਾਂ ਵੀ ਮੀਡੀਆ ਵਾਲੇ ਹੋ ਕੇ ਗਏ ਨੇ, ਮਗਰ ਸਾਨੂੰ ਉਮੀਦ ਹੈ ਕਿ ਇਸ ਵਾਰ ਇਸ ਵੀਡੀਓ ਨੂੰ ਦੇਖ ਕੇ ਪ੍ਰਸ਼ਾਸਨ ਜਿਹੜਾ ਹੈ ਉਹਦੀਆਂ ਅੱਖਾਂ ਖੁੱਲਣਗੀਆਂ ਔਰ ਇਸ ਜਿਹੜਾ ਪੁਲੀ ਦਾ ਕੰਮ ਹੈ ਉਹ ਛੇਤੀ ਤੋਂ ਛੇਤੀ ਕੀਤਾ ਜਾਏ, ਕਿਉਂਕਿ ਇਹ ਕਈ ਇਲਾਕਿਆਂ ਨੂੰ ਜਿਹੜਾ ਹੈ ਰਣਵੀਰ ਕਨਾਲ ਨੂੰ ਆਰ-ਪਾਰ ਕਰਨ ਦੇ ਵਿੱਚ ਇੱਕ ਦੂਸਰੇ ਇਲਾਕਿਆਂ ਨੂੰ ਜਿਹੜਾ ਹੈ ਉਹ ਜੋੜਦੀ ਹੈ। ਔਰ ਥ੍ਰੀ ਵੀਲਰ ਹੈ, ਔਰ ਥ੍ਰੀ ਵੀਲਰ ਦਾ ਇੱਕ ਟਾਇਰ ਜਿਹੜਾ ਵਿੱਚ ਵੜ ਸਕਦਾ ਹੈ ਕਿਸੇ ਵੀ ਟਾਈਮ। ਵੀਰ ਇੱਧਰ ਰੱਖੋ, ਇੱਧਰ ਇੱਧਰ ਰੱਖੋ, ਮੇਰੇ ਵਾਲੀ ਸਾਈਡ, ਮੇਰੇ ਵਾਲੀ ਸਾਈਡ ਰੱਖੋ, ਥੱਲੇ ਚਲੇ ਗਿਆ। ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾਓ, ਰੁਕ ਜਾ ਵੀਰ, ਦੇਖ ਲਓ ਯਾਰ, ਨਹੀਂ ਨਿਕਲੇਗਾ, ਚਲੋ ਆਰਾਮ ਨਾਲ ਜਾਣ ਦਿਓ।
ਨਹੀਂ ਨਹੀਂ, ਕੋਈ ਗੱਲ ਨਹੀਂ, ਨਿਕਲ ਜਾਏਗਾ, ਨਿਕਲ ਜਾਏਗਾ, ਨਹੀਂ ਨਿਕਲ ਜਾਏਗਾ।
ਔਰ ਦੇਖੋ ਜੀ ਤੁਸੀਂ ਕਿੰਨੇ ਕਿੰਨਾ ਰਿਸਕ ਲੈ ਕੇ ਇਸ ਵੀਰ ਨੇ ਇੱਥੋਂ ਕੱਢਿਆ ਹੈ। ਸਾਨੂੰ ਡਰ ਲੱਗਦਾ ਸੀ ਪਰ ਚਲਾਉਣ ਵਾਲੇ ਨੂੰ।
ਸ਼ੁਕਰ ਹੈ ਸ਼ੁਕਰ ਹੈ ਕੋਈ ਆਇਆ ਤੇ ਸਹੀ ਇੱਧਰ, ਸ਼ੁਕਰ ਹੈ।
ਮੈਡਮ, ਕੀ ਨਾਮ ਹੈ ਤੁਹਾਡਾ?
ਰੋਡ ਮੈਂ ਮੀਨਾਕਸ਼ੀ ਗੁਪਤਾ।
ਕਦੋਂ ਦਾ ਹੋਇਆ ਇਹ ਸਾਰਾ?
ਇਹ ਸਰ ਇਹ ਕੋਈ ਹੋ ਗਏ ਨੇ ਪੰਜ ਛੇ ਮਹੀਨੇ, ਪਰ ਕੋਈ ਨਹੀਂ ਆਂਦਾ ਦੇਖਣੇ ਵਾਸਤੇ ਹੈ।
ਕੋਈ ਨਹੀਂ ਆ ਰਿਹਾ।
ਰੋਡ ਇੰਨੀ ਹਾਲਤ ਖਰਾਬ ਹੀ।
ਕਹਿੰਦੇ ਨੇ ਕਿ ਐਮਐਲਏ ਸਾਹਿਬ ਇੱਥੋਂ ਹੋ ਕੇ ਗਏ ਨੇ ਇੱਕ ਦੋ ਵਾਰੀ।
ਨਹੀਂ, ਸਰਵੇ ਤੇ ਹੋਏ ਕਰਦਾ ਬੜੀ ਦੇਰ ਦਾ, ਹੁਣ ਸ਼ੁਕਰ ਹੈ ਰੋਡ ਦਾ ਵੀ ਕੰਮ ਸ਼ੁਰੂ ਹੋਇਆ ਉਧਰ। ਅਦਰਵਾਈਜ਼ ਰੋਡ ਵੀ ਇਧਰ ਇੰਨੀ ਖਰਾਬ ਹੀ, ਗੱਡੀਆਂ ਸਕੂਟੀਆਂ ਸਭ ਟੁੱਟੇ ਕਰਦੀਆਂ ਨੇ।
ਅੱਛਾ, ਇਹ ਕਦੋਂ ਦਾ ਹੋਇਆ?
ਹੁਣ ਐਕਚੁਅਲੀ ਰੋਡ ਦਾ ਕੰਮ ਚੱਲੇ ਕਰਦਾ।
ਇਹ ਕਦੋਂ ਦੀ ਹੋਈ ਹੈ?
ਇਹ ਕੋ ਤਿੰਨ ਮਹੀਨੇ ਹੋ ਗਏ ਨਾ, ਤਿੰਨ ਚਾਰ ਮਹੀਨੇ ਹੋ ਗਏ, ਹਾਂ, ਤਿੰਨ ਚਾਰ ਮਹੀਨੇ ਤੋਂ ਉੱਪਰ ਹੋ ਗਏ ਨਾ।
ਤਿੰਨ ਚਾਰ ਮਹੀਨੇ ਤੋਂ ਉੱਪਰ ਹੋ ਗਏ। ਹੂੰ ਚਲੋ ਉਮੀਦ ਕਰਦੇ ਹਾਂ ਕਿ ਸਾਡੀ ਵੀਡੀਓ ਦੇਖ ਕੇ ਪ੍ਰਸ਼ਾਸਨ ਜਾਗੇ,
ਬੜਾ ਮੁਸ਼ਕਿਲ ਹੈ ਜੀ ਇਧਰੋਂ ਇਹ ਤੇ। ਹਾਂ, ਉਮੀਦ ਕਰਨੇ ਆ ਰੋਡ ਦਿਖੀ ਹੈ ਤੇ ਨਹੀਂ ਨਹੀਂ, ਰੋਡ ਦਿਖੀ ਹੈ, ਥੋੜੀ ਹੌਸਲਾ ਆਈ ਆ ਹੁਣ ਥੋੜਾ ਕਿ ਸ਼ਾਇਦ ਇਸ ਪਾਸੇ ਥੋੜਾ ਪੁਲੀ ਵਾਲੇ ਪਾਸੇ ਵੀ ਧਿਆਨ ਜਾਏਗਾ।
ਪੁਲੀ ਵਾਲੇ ਪਾਸੇ ਵੀ ਸ਼ਾਇਦ ਧਿਆਨ ਆ ਜਾਏ। ਠੀਕ ਹੈ, ਤਾਂ ਤੁਸੀਂ ਦੇਖ ਰਹੇ ਹੋ ਕਿ ਲੋਕਾਂ ਨੂੰ ਉਮੀਦ ਹੈ, ਉਮੀਦ ਹਜੇ ਵੀ ਹੈ ਕਿ ਸ਼ਾਇਦ ਇਹ ਪੁਲੀ ਬਣ ਜਾਏਗੀ। ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਲੈ ਕੇ ਆਵਾਂਗੇ। ਤਦ ਤੱਕ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।